ਇੱਕ ਨੌਜਵਾਨ ਇੱਥੇ ਮੇਰੇ ਨਾਲ ਮੌਜੂਦ ਹੈ। ਇਸ ਦੇ ਨਾਲ ਬੈਂਕ ਅ, ਅ, ਜਾਂ ਕਹਿ ਲਓ ਸਾਈਬਰ ਕਿਸੇ ਫਰਾਡ ਦੇ ਵੱਲੋਂ ਇਸ ਨਾਲ ਠੱਗੀ ਮਾਰੀ ਗਈ ਹੈ ਤੇ ਇਹ ਠੱਗੀ ਵੀ ਲੱਖਾਂ 'ਚ ਨਹੀਂ, ਕਰੋੜਾਂ ਦੇ ਵਿੱਚ ਹੈ।
ਤਾਂ ਜਿਹੜਾ ਕਿ ਸਾਨੂੰ ਇਸ ਗੱਲ ਦੀ ਹੈਰਾਨੀ ਹੈ ਵੀ ਉਹਦੇ ਵਿੱਚੋਂ ਇੱਕ ਕਰੋੜ ਤੇ ਦਸ ਲੱਖ ਰੁਪਇਆ ਲੈਣ ਦੇਣ ਚੱਲੀ ਗਿਆ। ਬੈਂਕ ਸੁੱਤੀ ਪਈ ਸੀ, ਬੈਂਕ ਕਿੱਥੇ ਸੀ?
ਇਹਦੀ ਮਤਲਬ ਵੀ ਇਹਨੂੰ ਉਸ ਚੀਜ਼ 'ਚ ਫਸਾਇਆ ਗਿਆ। ਅੱਜ ਇਹ ਉਹਦਾ ਜਵਾਬਦੇਹ ਬਣ ਗਿਆ। ਕਿੱਥੋਂ ਪੈਸਾ ਆਇਆ, ਕਿਹਨੂੰ ਪੈਸਾ ਤੂੰ ਭੇਜੀ ਗਿਆ, ਇਹ ਤਾਂ ਇਸ ਚੱਕਰ 'ਚ ਪੈ ਗਿਆ ਨਾ। ਜਿਹੜਾ ਮੌਕੇ ਦਾ ਬੈਂਕ ਮੈਨੇਜਰ ਹੈ ਜਾਂ ਕੈਸ਼ੀਅਰ ਹੈਗਾ, ਇਹਨਾਂ ਦੇ ਉੱਤੇ ਚਾਰ ਸੌ ਵੀਹ ਦਾ ਪਰਚਾ ਹੋਣਾ ਚਾਹੀਦਾ। ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾ। ਇੱਕ ਬੱਚੇ ਦਾ ਭਵਿੱਖ ਖਤਰੇ 'ਚ ਪਾਤਾ ਇਹਨਾਂ ਨੇ।
ਇੰਸਟਾਗ੍ਰਾਮ 'ਤੇ ਮੈਨੂੰ ਐਡ ਆਈ ਸੀ ਵੀ ਤੁਹਾਨੂੰ ਘਰੇ ਬੈਠੇ ਵੀ ਨੌਕਰੀ ਦਿੰਦੇ ਹਾਂ ਅਤੇ ਇਸੇ ਕਰਕੇ ਤੁਸੀਂ ਫਾਰਮ ਫਿਲ ਕਰੋ। ਅਸੀਂ ਫਾਰਮ ਫਿਲ ਕੀਤਾ, ਉਹਨਾਂ ਨੇ ਮੈਨੂੰ ਸਾਰਾ ਪ੍ਰੂਫ ਮੰਗਾ ਲਏ, ਇਹ ਆਧਾਰ ਕਾਰਡ, ਪੈਨ ਕਾਰਡ, ਸਾਈਨ ਕਰਾਏ। ਉਹ ਤੋਂ ਬਾਅਦ ਮੈਨੂੰ ਨਹੀਂ ਉਹਨਾਂ ਨੇ ਦੱਸਿਆ ਵੀ ਇਹ ਆਪਾਂ ਵੀ ਖਾਤਾ ਖੋਲ੍ਹ ਰਹੇ ਹਾਂ ਜਾਂ ਅਕਾਊਂਟ ਓਪਨ ਕਰ ਰਹੇ ਹਾਂ। ਬਸ ਮੈਨੂੰ ਤਾਂ ਨੌਕਰੀ ਦਾ ਕਹਿ ਰਹੇ ਵੀ ਤੁਹਾਨੂੰ ਜੋਬ ਦੇ ਦਾਂਗੇ।
ਹੋਰ ਇਹਨਾਂ ਗੱਲਾਂ ਦੇ ਵਿੱਚ ਆ ਕੇ ਕੋਈ ਕਿਸੇ ਦੇ ਖਾਤੇ 'ਚ ਕੋਈ ਪੜ੍ਹਿਆ ਲਿਖਿਆ ਬੱਚਾ ਵੀ ਇਸ ਤਰ੍ਹਾਂ ਦੇ ਫਰੋਡੀਆਂ ਦੇ ਹੱਥ ਨਾ ਆ ਜਾਵੇ। ਅਸੀਂ ਤਾਂ ਸਾਰੇ ਪੰਜਾਬ ਨੂੰ ਬੇਨਤੀ ਕਰਦੇ ਹਾਂ।
ਤਾਂ ਜਦੋਂ ਕਿਸੇ ਬੰਦੇ ਕੋਲੇ ਮੰਨ ਲਓ ਤੁਸੀਂ ਇੱਕ ਪੰਜਾਹ ਹਜ਼ਾਰ ਦੀ ਐਫ ਡੀ ਕਰਾ ਦਿਓ, ਤਾਂ ਬੈਂਕ ਤੁਹਾਡੇ ਘਰੇ ਗੇੜੇ ਮਾਰਦਾ ਵੀ ਪੰਜਾਹ ਦੀ ਹੋਰ ਕਰਾਊਗਾ, ਬੰਦਾ ਮਾਲਦਾਰ ਆ, ਬਾਗੜ ਗਿਆ ਬੋਲੀ 'ਚ ਵੀ ਇਹਦੇ ਕੋਲੇ ਚੰਗਾ ਪੈਸਾ ਹੈ। ਤਾਂ ਬੈਂਕ ਕਿਉਂ ਨਹੀਂ ਇਹਨਾਂ ਦੇ ਘਰੇ ਗਈ? ਬੈਂਕ ਨੇ ਸਾਰਾ ਕੁਝ ਪੁੱਛਿਆ ਕਿਉਂ ਨਹੀਂ? ਇਹਦੇ ਵਿੱਚ ਅਸੀਂ ਤਾਂ ਇਹ ਗੱਲ 'ਚ ਕਹਿਣੇ ਆ, ਇਹ ਜਿਹੜੀ H D F C bank ਆ, ਇਹ ਵੀ ਗੁਨਾਹਗਾਰ ਆ।
ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਇਸ ਵਕਤ ਮੈਂ ਪਿੰਡ ਗਿਲਜੇਵਾਲਾ ਦੇ ਵਿੱਚ ਖੜੀ ਹੋਈ ਹਾਂ। ਇੱਕ ਨੌਜਵਾਨ ਇੱਥੇ ਮੇਰੇ ਨਾਲ ਮੌਜੂਦ ਹੈ। ਇਸ ਦੇ ਨਾਲ ਬੈਂਕ ਅ, ਅ, ਜਾਂ ਕਹਿ ਲਓ ਸਾਈਬਰ ਕਿਸੇ ਫਰਾਡ ਦੇ ਵੱਲੋਂ ਇਸ ਨਾਲ ਠੱਗੀ ਮਾਰੀ ਗਈ ਹੈ ਤੇ ਇਹ ਠੱਗੀ ਵੀ ਲੱਖਾਂ 'ਚ ਨਹੀਂ, ਕਰੋੜਾਂ ਦੇ ਵਿੱਚ ਹੈ। ਗੱਲਬਾਤ ਕਰਾਂਗੇ, ਖੋਸਾ ਯੂਨੀਅਨ ਵੀ ਇੱਥੇ ਪਹੁੰਚੀ ਹੋਈ ਹੈ, ਅ, ਇਹਨਾਂ ਤੋਂ ਜਾਣਨਾ ਚਾਹਾਂਗੇ ਕਿ ਮਾਮਲਾ ਕੀ ਹੈ, ਕਿਸ ਤਰੀਕੇ ਦੇ ਨਾਲ ਠੱਗੀ ਹੈ ਜਿਹੜੀ ਇਸ ਨੌਜਵਾਨ ਨਾਲ ਵੱਜੀ ਹੈ। ਅ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕੁਲਦੀਪ ਸਿੰਘ ਨੇਤਾ, ਜ਼ਿਲ੍ਹਾ ਪ੍ਰਧਾਨ ਬੀਕੇਯੂ ਖੋਸਾ ਸ਼੍ਰੀ ਮੁਕਤਸਰ ਸਾਹਿਬ। ਜੋ ਕਿ ਖੁਸ਼ਦੀਪ ਆ ਮੁੰਡਾ ਜੀ, ਲੰਬੀ ਬਲਾਕ ਦਾ ਪਿੰਡ ਥਰਾਜ ਵਾਲਾ, ਜ਼ਿਲ੍ਹਾ ਮੁਕਤਸਰ ਦਾ। ਤਾਂ ਇਹਦੇ ਨਾਲ ਜੇ ਕਹਿ ਦਈਏ ਆਪਾਂ ਕਿਵੇਂ cyber crime ਹੁੰਦਾ, ਉਸ ਤਕਾਂ ਠੱਗੀ ਵੱਜੀ ਆ। ਗਿਲਜੇ ਵਾਲਾ ਪਿੰਡ ਗਿੱਦੜਬਾਹਾ ਹਲਕੇ ਦਾ ਜਿਹੜਾ ਬੈਂਕ ਹੈ, ਉੱਥੇ ਉਹਦਾ ਖਾਤਾ ਖੋਲ੍ਹਿਆ ਜਾਂਦਾ ਹੈ। ਤਾਂ ਇਹਦਾ ਇੱਥੋਂ ਘੱਟੋ ਘੱਟ ਜਦ ਅੱਗੇ ਪੱਚੀ ਕਿਲੋਮੀਟਰ ਤੇ ਪਿੰਡ ਹੈ, ਤਾਂ ਕੋਈ ਉਹਨਾਂ ਨੂੰ ਉਹਦੀ ਦੱਸਿਆ ਨਹੀਂ ਜਾਂਦਾ ਕੁਛ।
ਅੱਛਾ
ਤਾਂ ਜਿਹੜਾ ਕਿ ਸਾਨੂੰ ਇਸ ਗੱਲ ਦੀ ਹੈਰਾਨੀ ਹੈ ਵੀ ਉਹਦੇ ਵਿੱਚੋਂ ਇੱਕ ਕਰੋੜ ਤੇ ਦਸ ਲੱਖ ਰੁਪਇਆ ਲੈਣ ਦੇਣ ਚੱਲੀ ਗਿਆ। ਬੈਂਕ ਸੁੱਤੀ ਪਈ ਸੀ, ਬੈਂਕ ਕਿੱਥੇ ਸੀਗੀ?
ਅੱਛਾ, ਕਿੰਨੇ ਕਿੰਨੇ ਸਮੇਂ ਦੇ ਵਿੱਚ ਇਹ?
ਤਿੰਨ ਮਹੀਨੇ ਖਾਤਾ ਚੱਲਿਆ।
ਤਿੰਨ ਮਹੀਨਿਆਂ ਦੇ ਵਿੱਚ।
ਅੱਛਾ।
ਹਾਂ, ਫਿਰ ਬੈਂਕ ਨੇ
ਪੈਸੇ ਮਥੁਰਾ ਤੇ ਜੈਪੁਰ ਤੋਂ ਲੈ ਕੇ।
ਮਥੁਰਾ ਤੇ ਜੈਪੁਰ ਜਿਹੜੇ ਪੈਸੇ ਗਾਂਹ ਨਿਕਲੇ ਆ, ਲੈਣ ਦੇਣ ਹੁੰਦਾ ਹੈ। ਤਾਂ ਜਦੋਂ ਕਿਸੇ ਬੰਦੇ ਕੋਲੇ ਮੰਨ ਲਓ ਤੁਸੀਂ ਇੱਕ ਪੰਜਾਹ ਹਜ਼ਾਰ ਦੀ ਐਫ ਡੀ ਕਰਾ ਦਿਓ, ਤਾਂ ਬੈਂਕ ਤੁਹਾਡੇ ਘਰੇ ਗੇੜੇ ਮਾਰਦਾ ਵੀ ਪੰਜਾਹ ਦੀ ਹੋਰ ਕਰਾਊਗਾ, ਬੰਦਾ ਮਾਲਦਾਰ ਆ, ਬਾਗੜ ਗਿਆ ਬੋਲੀ 'ਚ ਵੀ ਇਹਦੇ ਕੋਲੇ ਚੰਗਾ ਪੈਸਾ ਹੈ। ਤਾਂ ਬੈਂਕ ਕਿਉਂ ਨਹੀਂ ਇਹਨਾਂ ਦੇ ਘਰੇ ਗਈ? ਬੈਂਕ ਨੇ ਸਾਰਾ ਕੁਝ ਪੁੱਛਿਆ ਕਿਉਂ ਨਹੀਂ? ਇਹਦੇ ਵਿੱਚ ਅਸੀਂ ਤਾਂ ਇਹ ਗੱਲ 'ਚ ਕਹਿਣੇ ਆ, ਇਹ ਜਿਹੜੀ H D F C bank ਆ, ਇਹ ਵੀ ਗੁਨਾਹਗਾਰ ਆ।
ਨੰਬਰ ਹੋਰ ਅਟੈਚ ਕੀਤਾ।
ਇਹਦਾ ਨੰਬਰ ਬੰਦ ਕਰਤਾ, ਹੋਰ ਨੰਬਰ ਅਟੈਚ ਕਰ ਲਿਆ, ਤਾਂ ਉਹਦੇ ਉਹਦੇ ਉੱਤੇ ਜਿਹੜਾ ਇੱਕ ਇੱਕ ਏਟੀਐਮ ਨੂੰ ਪੱਚੀ ਹਜ਼ਾਰ ਤੋਂ ਪੰਜਾਹ ਹਜ਼ਾਰ ਰੁਪਿਆ ਜਿਹੜੀ ਉਹਦੀ ਸਰਮਥਾ ਹੁੰਦੀ ਹੈ ਨਿਕਲਣ ਦੀ, ਦੋ ਦੋ ਲੱਖ ਰੁਪਿਆ ਵੀ ਲਿਮਟ ਹੋ ਗਈ। ਦੱਸੋ ਵੀ ਇਹ ਖਾਤਾ ਖੁੱਲਣ ਸਾਰ ਦੋ ਲੱਖ ਰੁਪਿਆ।
ਖਾਤਾ ਖੁੱਲ੍ਹਣ ਸਾਰ ਦੋ ਲੱਖ।
ਨਹੀਂ, ਅ, ਜਦੋਂ ਇਹ ਮੁੰਡੇ ਨੇ ਖਾਤਾ ਖੁਲਾਇਆ, ਇਹ ਬੈਂਕ ਦੇ ਵਿੱਚ ਆਇਆ ਨਹੀਂ ਸੀ ਜਾਂ ਇਹਨੇ ਬੈਂਕ ਵਾਲਿਆਂ ਨਾਲ ਕੋਈ ਰਾਬਤਾ ਨਹੀਂ ਕੀਤਾ?
ਆਨਲਾਈਨ ਉਹਨਾਂ ਨੇ ਕਿਹਾ ਤੈਨੂੰ ਨੌਕਰੀ ਦਿੰਨੇ ਆ, ਝਾਂਸੇ 'ਚ ਲੈ ਲਿਆ।
ਆਨਲਾਈਨ। ਅੱਛਾ।
ਠੀਕ ਹੈ, ਇਹ ਬੱਚਾ ਸੀ, ਇਹਨੇ ਮੰਨ ਲਓ ਕਿਸੇ ਤੋਂ ਜਾਣਕਾਰੀ ਨਹੀਂ ਲਈ ਵੀ ਮੈਨੂੰ ਉਹ ਐਂ ਕਹਿ ਰਹੇ ਜਾਂ ਐਂ ਕਹਿ ਰਿਹਾ। ਇਹ ਜਿਵੇਂ ਉਹਨਾਂ ਨੂੰ ਡਾਕੂਮੈਂਟ ਉਹ ਮੰਗਾਈ ਗਏ, ਬੱਚਾ ਉਵੇਂ ਆਪਦੀ ਨੌਕਰੀ ਝਾਂਸੇ 'ਚ ਭੇਜੀ ਗਿਆ। ਉਹ ਅੰਦਰ ਖਾਤੇ ਉਹ ਹੁਣ ਜਿਹੜਾ ਕੋਈ ਵੀ ਬੰਦਾ ਠੱਗ ਚੋਰ ਹੁੰਦਾ, ਉਹਦੀ ਸਾਰੀ ਪਲੈਨਿੰਗ ਉਵੇਂ ਹੁੰਦੀ ਹੈ, ਤਾਂ ਉਹ ਉਵੇਂ ਆਪਦਾ ਕੰਮ ਕਰੀ ਗਏ। ਇਸ ਕਰਕੇ ਇਸ ਤੱਕ ਠੱਗੀ ਵੱਜੀ ਹੈ।
ਅੱਛਾ, ਠੀਕ ਹੈ। ਇਹ ਨੌਜਵਾਨ ਵੀ ਮੌਜੂਦ ਆ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਬਾਈ, ਤੁਸੀਂ ਕਿਵੇਂ, ਤੁਹਾਨੂੰ ਪਤਾ ਲੱਗਿਆ ਵੀ ਆਨਲਾਈਨ ਕੋਈ ਖਾਤਾ ਖੋਲ ਰਿਹਾ? ਆਮ ਤੌਰ ਤੇ ਆਪਣੇ ਹਰੇਕ ਦੇ ਪਿੰਡ ਦੇ ਵਿੱਚ ਹੀ ਹੁਣ ਤਾਂ ਬੈਂਕਾਂ ਆ ਗਈਆਂ, ਨਾ ਹੋਵੇ ਤਾਂ ਨਾਲ ਦੇ ਪਿੰਡ ਆਪਾਂ ਚਲੇ ਜਾਂਦੇ ਆ ਤੇ ਜਾ ਕੇ ਆਪਾਂ ਆਪ ਆਪਦੇ ਡਾਕੂਮੈਂਟ ਹੈਂਡਓਵਰ ਕਰਦੇ ਆ ਤੇ ਆਪ ਖਾਤਾ ਜਿਹੜਾ ਉੱਥੇ ਖੁਲਾਉਂਦੇ ਆ, ਬੰਦਿਆਂ ਦੇ ਮੱਥੇ ਲੱਗਦੇ ਆ। ਤੁਸੀਂ ਆਨਲਾਈਨ ਕਿਵੇਂ ਸੋਚਿਆ ਵੀ ਮੈਂ ਆਨਲਾਈਨ ਘਰੇ ਬੈਠਾ ਹੀ ਖਾਤਾ ਖੁਲਾ ਲਾਂ? ਸਮਾਂ ਨਹੀਂ ਸੀ ਤੁਹਾਡੇ ਕੋਲ?
ਸਤਿ ਸ਼੍ਰੀ ਅਕਾਲ ਜੀ। ਨਹੀਂ, ਸਮਾਂ ਇੰਸਟਾਗ੍ਰਾਮ 'ਤੇ ਮੈਨੂੰ ਐਡ ਆਈ ਸੀ ਵੀ ਤੁਹਾਨੂੰ ਘਰੇ ਬੈਠੇ ਵੀ ਨੌਕਰੀ ਦਿੰਦੇ ਹਾਂ ਅਤੇ ਇਸੇ ਕਰਕੇ ਤੁਸੀਂ ਫਾਰਮ ਫਿਲ ਕਰੋ।
ਹੂੰ ਹੂੰ
ਅਸੀਂ ਫਾਰਮ ਫਿਲ ਕੀਤਾ, ਉਹਨਾਂ ਨੇ ਮੈਨੂੰ ਸਾਰਾ ਪ੍ਰੂਫ ਮੰਗਾ ਲਏ, ਇਹ ਆਧਾਰ ਕਾਰਡ, ਪੈਨ ਕਾਰਡ ਸਾਈਨ ਕਰਾਏ। ਉਹ ਤੋਂ ਬਾਅਦ ਮੈਨੂੰ ਨਹੀਂ ਉਹਨਾਂ ਨੇ ਦੱਸਿਆ ਵੀ ਇਹ ਆਪਾਂ ਵੀ ਖਾਤਾ ਖੋਲ੍ਹ ਰਹੇ ਹਾਂ ਜਾਂ ਅਕਾਊਂਟ ਓਪਨ ਕਰ ਰਹੇ ਹਾਂ। ਬਸ ਮੈਨੂੰ ਤਾਂ ਨੌਕਰੀ ਦਾ ਕਹਿ ਰਹੇ ਵੀ ਤੁਹਾਨੂੰ ਜੋਬ ਦੇ ਦਾਂਗੇ, ਐਸੇ ਮਹੀਨੇ ਤੁਹਾਡੀ ਜੋਬ ਲੱਗ ਜੂਗੀ ਜਾਂ ਅਗਲੇ ਮਹੀਨੇ ਤੁਹਾਡੀ ਜੋਬ ਲੱਗ ਜੂਗੀ। ਉਹ ਤੋਂ ਬਾਅਦ ਜਦੋਂ ਉਹਨਾਂ ਨੇ ਵੀ ਅਕਾਊਂਟ ਓਪਨ ਕੀਤਾ, ਉਹ ਤੋਂ ਬਾਅਦ ਉਹਨਾਂ ਨੇ ਮੈਨੂੰ ਕੈਸ਼ ਬੁੱਕ ਜਾਂ ਕੁਛ ਵੀ ਪਾਰਸਲ ਘੱਲਿਆ। ਉਹਨਾਂ ਨੇ ਕਿਹਾ ਵੀ ਮੈਨੂੰ ਪਾਰਸਲ ਵੀ ਇਸੇ ਲਿੰਕ 'ਤੇ ਡਿਲੀਵਰ ਕਰ ਦਿਓ। ਉਹ ਤੋਂ ਬਾਅਦ ਨਾ ਉਹਨਾਂ ਦਾ ਕੋਈ ਮੈਨੂੰ ਫੋਨ ਆਇਆ, ਨਾ ਕੋਈ ਉਹ ਤੋਂ ਬਾਅਦ ਮੈਸੇਜ ਆਇਆ ਜੀ ਮੈਨੂੰ।
ਅੱਛਾ, ਉਹਨਾਂ ਨੇ ਖਾਤਾ ਤੁਹਾਡੇ ਨਾਮ ਤੇ ਹੀ ਖੋਲਿਆ, ਤੁਹਾਡਾ ਹੀ ਉਹਦੇ ਤੇ ਨੰਬਰ ਲਾਇਆ ਤੇ ਤੁਹਾਨੂੰ ਪਾਰਸਲ ਵੀ ਆਇਆ ਸੀ ਜਿਹਦੇ 'ਚ ਚੈੱਕ ਬੁੱਕ ਵਗੈਰਾ ਸਾਰਾ ਕੁਝ ਹੁੰਦਾ, ਏਟੀਐਮ ਵੀ ਹੁੰਦਾ, ਤੇ ਤੁਹਾਡੇ ਤੋਂ ਤੁਹਾਡਾ ਹੀ ਸਮਾਨ ਉਹਨਾਂ ਨੇ ਕਿਤੇ ਪਾਰਸਲ ਕਰਾਉਣ ਵਾਸਤੇ ਕਹਿਤਾ ਵੀ ਸਾਨੂੰ ਭੇਜ ਦਿਓ ਇਹ ਸਮਾਨ।
ਹਾਂਜੀ, ਉਹਨਾਂ ਨੇ ਕਿਹਾ ਸੀ ਮੈਨੂੰ ਵੀ ਪਾਰਸਲ ਸਾਡੇ ਨਾਮ 'ਤੇ ਘੱਲ ਦਿਓ, ਫਿਰ ਤੁਹਾਡੀ ਜੋਬ ਲੱਗੂਗੀ। ਅਤੇ ਉਸ ਤੋਂ ਬਾਅਦ ਉਹਨਾਂ ਨੇ ਆਪ
ਤੁਸੀਂ ਤੁਸੀਂ ਜਿਹੜਾ ਉਹ ਪਾਰਸਲ ਭੇਜਿਆ ਸੀ, ਉਹ ਕਿਹੜੇ ਐਡਰੈਸ ਤੇ ਭੇਜਿਆ ਸੀ, ਕਿੱਥੇ ਭੇਜਿਆ ਸੀ?
ਉਹ ਸੋਨੀਪਤ ਕਿਹਾ ਸੀ ਜੀ ਉਹਨਾਂ ਨੇ।
ਤੇ ਕੋਈ ਐਡਰੈਸ ਲਿਖਿਆ ਲੁਖਿਆ ਹੈ ਕਿਤੇ ਜਾਂ ਨਹੀਂ?
ਨਹੀਂ।
ਨਹੀਂ, ਇਹ ਤਾਂ ਡਾਕਘਰ ਦੇ ਵਿੱਚੋਂ ਪਤਾ ਲੱਗ ਜੂਗਾ।
ਹਾਂਜੀ।
ਅੱਛਾ, ਡਾਕਘਰ ਚੋਂ ਜੇ ਕਢਵਾਈਏ ਤਾਂ ਆਪਾਂ ਨੂੰ ਪਤਾ ਲੱਗ ਜੂ ਵੀ ਉਹ ਕਿੱਥੇ ਗਏ ਆ ਤੇਰੇ ਤੁਹਾਡੇ ਜਿਹੜੇ ਚੈੱਕ ਬੁੱਕ ਵਗੈਰਾ ਸੀ।
ਹਾਂਜੀ ਹਾਂਜੀ ਮੈਮ।
ਅੱਛਾ, ਠੀਕ ਹੈ। ਬਈ, ਪਹਿਲਾਂ ਤੇਰਾ ਕਿਤੇ ਖਾਤਾ ਨਹੀਂ ਸੀਗਾ ਕੋਈ ਨੇੜੇ ਬੈਂਕ ਬੁੰਕ 'ਚ, ਜਾਂ ਬੈਂਕ ਵੱਲੋਂ ਨਹੀਂ ਤੈਨੂੰ ਕੋਈ ਕਾਲ ਆਈ ਕਿ ਭਾਈ ਤੇਰਾ ਖਾਤਾ ਖੁੱਲ ਗਿਆ?
ਕਿਉਂਕਿ ਜਦੋਂ ਵੀ ਜਿਵੇਂ ਐਸ ਬ੍ਰਾਂਚ ਦੇ ਵਿੱਚ ਤੁਹਾਡਾ ਖਾਤਾ ਖੁੱਲਿਆ ਤੇ ਅ, ਇਹ ਬ੍ਰਾਂਚ ਵਾਲੇ ਅਪਰੋਚ ਕਰ ਲੈਂਦੇ ਹੁੰਦੇ ਆ ਵੀ ਭਾਈ ਤੁਹਾਡਾ ਖਾਤਾ ਖੁੱਲਿਆ, ਤੁਸੀਂ ਇੱਥੇ ਆ ਕੇ ਮਿਲੋ।
ਨਹੀਂ, ਮੈਂ ਕਿਤੇ ਵੀ ਅਕਾਊਂਟ ਓਪਨ ਨਹੀਂ ਕਰਾਇਆ ਸੀ, ਨਾ ਆਫਲਾਈਨ ਨਾ ਆਨਲਾਈਨ।
ਅੱਛਾ,
ਜਦੋਂ ਇਹਨਾਂ ਦਾ ਬੰਦਾ ਇੱਕ ਮੇਰੇ ਕੋਲੇ ਆਉਂਦਾ ਵੀ ਉਹ ਕਹਿੰਦਾ ਤੁਹਾਡਾ ਵੀ ਅਕਾਊਂਟ ਓਪਨ ਹੋਇਆ, ਉਸ ਤੋਂ ਬਾਅਦ ਉਹਨੂੰ ਮੈਂ ਇਹ ਜਵਾਬ ਦਿੱਤਾ ਵੀ ਮੇਰਾ ਅਕਾਊਂਟ ਓਪਨ ਨਹੀਂ ਹੋਇਆ, ਵੀ ਕਿਹਨੇ ਕਰਾਇਆ। ਉਹ ਕਹਿੰਦਾ ਵੀ ਮੈਂ ਅਕਾਊਂਟ ਆਫ ਕਰ ਦੂੰਗਾ, ਵੀ ਤੇਰਾ ਆਧਾਰ ਕਾਰਡ ਦੇ ਦੇ। ਉਸ ਤੋਂ ਬਾਅਦ ਉਹਨੇ ਮੇਰੀਆਂ ਫੋਟੋਆਂ ਕੀਤੀਆਂ ਤੇ ਆਧਾਰ ਕਾਰਡ ਲੈ ਕੇ ਤੇ ਵਾਪਸ ਚੱਲ ਗਿਆ। ਉਸ ਤੋਂ ਬਾਅਦ ਮੈਨੂੰ ਕੋਈ ਕਾਲ ਨਹੀਂ ਆਈ ਬੈਂਕ ਵਾਲਿਆਂ ਦੀ, ਕੋਈ ਬੰਦਾ ਨਹੀਂ ਆਇਆ ਮੇਰੇ ਕੋਲੇ।
ਇਹ ਕਦੋਂ ਦੀ ਗੱਲ ਆ ਬਾਈ, ਕਿੰਨੇ ਚਿਰ ਬਾਅਦ ਦੀ ਗੱਲ ਆ, ਖਾਤਾ ਖੁੱਲਣ ਤੋਂ ਕਿੰਨੇ ਚਿਰ ਬਾਅਦ ਦੀ ਗੱਲ ਆ?
ਇਹ ਜਦੋਂ ਖਾਤਾ ਖੁੱਲ੍ਹਿਆ ਜੀ ਉੱਨੀ ਉਨੱਤੀ ਅੱਠ ਦੋ ਹਜ਼ਾਰ ਤੇਈ 'ਚ, ਉਦੋਂ ਮਹੀਨਾ ਮੰਥ ਬਾਅਦ ਹੀ ਆ ਗਿਆ ਸੀਗਾ ਜੀ।
ਅੱਛਾ, ਇੱਕ ਮਹੀਨਾ ਬਾਅਦ।
ਹਾਂਜੀ ਹਾਂਜੀ।
ਠੀਕ ਹੈ, ਕੋਈ ਇਹਦੇ ਬਾਰੇ ਖੁੱਲ੍ਹ ਕੇ ਜਾਣਕਾਰੀ ਦੇਊਗਾ?
ਇੱਕ ਮੈਮ, ਇਹਦੇ 'ਚ ਇਹ ਵੀ ਸਾਨੂੰ ਡਾਊਟ ਪੈਦਾ ਹੋ ਰਿਹਾ ਵੀ ਜੇ ਆਪਾਂ ਆਮ ਬੈਂਕ 'ਚ, ਜਿਵੇਂ ਬਾਈ ਜੀ ਨੇ ਗੱਲ ਕੀਤੀ ਹੈ ਵੀ ਖਾਤਾ ਖੁਲਾਈਏ, ਤਾਂ ਆਪਣੀ ਆਪਣੀ ਜਿਹੜੀ ਏ ਟੀ ਐਮ ਦੀ ਜਿਹੜੀ ਵੀ ਲਿਮਟ ਹੁੰਦੀ ਆ ਵੀ ਪੰਜਾਹ ਹਜ਼ਾਰ ਰੁਪਏ ਤੱਕ ਹੀ ਦਿੰਦਾ ਆਪਾਂ ਨੂੰ, ਪਰ ਇਹਨਾਂ ਨੇ ਖਾਤਾ ਖੋਲ੍ਹਣ ਇਹਨਾਂ ਨੇ ਖਾਤਾ ਖੋਲ੍ਹਣ ਸਾਰ ਹੀ ਦੋ ਲੱਖ ਰੁਪਏ ਤੱਕ ਲਿਮਟ ਦਿੱਤੀ ਹੋਈ ਹੈ।
ਅੱਛਾ।
ਦੂਸਰੀ ਗੱਲ ਇਹ ਵੀ ਜ- ਸ- ਅਹ ਘੇਰੇ 'ਚ ਆ ਰਹੀ ਹੈ ਵੀ ਇਹ ਇੱਕ ਆਦਮੀ ਦੇ ਖਾਤੇ 'ਚੋਂ ਇੱਕ ਦਿਨ ਵਿੱਚ ਦਸ ਦਸ ਲੱਖ ਰੁਪਏ ਦੀ ਟ੍ਰਾਂਜੈਕਸ਼ਨ ਹੋ ਰਹੀ ਹੈ, ਤੇ ਬੈਂਕ ਵਾਲੇ ਕੀ ਉਹਦੇ ਘਰੇ ਜਾ ਕੇ ਪਤਾ ਨਹੀਂ ਕਰ ਰਹੇ ਵੀ ਆਹ ਕਾਹਦੀ ਟ੍ਰਾਂਜੈਕਸ਼ਨ ਤੇਰੇ ਖਾਤੇ 'ਚੋਂ ਲੱਖਾਂ ਰੁਪਈਆਂ ਦੀ ਇੱਕ ਦਿਨ 'ਚ ਹੋ ਰਹੀ ਹੈ? ਤਿੰਨ ਮਹੀਨਿਆਂ ਦੇ ਵਿੱਚ ਇੱਕ ਕਰੋੜ ਗਿਆਰਾਂ ਲੱਖ ਰੁਪਏ ਦੀ ਟ੍ਰਾਂਜੈਕਸ਼ਨ ਹੁੰਦੀ ਆ, ਕਿ ਬੈਂਕ ਵਾਲੇ ਉਹ ਘਰ ਨੂੰ ਜਾ ਕੇ ਕਦੇ ਸੂਚਿਤ ਵੀ ਨਹੀਂ ਕਰ ਰਹੇ? ਕਿ ਉਹਦਾ ਤਾਂ ਨੰਬਰ ਲੱਗਿਆ ਹੀ ਨਹੀਂ ਹੋਇਆ, ਨਾ ਤਾਂ ਉਹਦੀ ਈਮੇਲ ਆਈਡੀ ਲੱਗੀ ਹੋਈ ਹੈ, ਨਾ ਉਹਦਾ ਕੋਈ ਨੰਬਰ ਲੱਗਿਆ ਹੋਇਆ।
ਅੱਛਾ,
ਬੈਂਕ ਵਾਲੇ ਕੀ ਉਹਦੇ ਘਰੇ ਜਾ ਕੇ ਉਹਨੂੰ ਬੰਦੇ ਨੂੰ ਇਨਫੋਰਮੇਸ਼ਨ ਵੀ ਨਹੀਂ ਦੇ ਰੱਖ ਸਕਦੇ ਵੀ ਤੁਹਾਡੇ ਖਾਤੇ 'ਚ ਯਾਰ ਇੰਨਾ ਲੈਣ ਦੇਣ ਹੋ ਰਿਹਾ, ਕਾਹਦਾ ਹੋ ਰਿਹਾ, ਪੇਮੈਂਟ ਕਿੱਥੋਂ ਆ ਰਹੀ ਹੈ, ਕਿੱਥੇ ਜਾ ਰਹੀ ਹੈ?
ਇਹ ਡੇਟ ਸਹੀ ਦੱਸੋਗੇ ਵੀ ਕਦੋਂ ਦੀ ਗੱਲ ਹੈ, ਕਦੋਂ ਇਹ ਮੁੰਡੇ ਨੇ ਐਡ ਵੇਖੀ ਸੀ ਤੇ ਕਿੱਦਣ ਇਹ ਖਾਤਾ ਖੁੱਲਿਆ?
ਇਹ ਦੋ ਹਜ਼ਾਰ ਤੇਈ ਦੇ ਅੱਠਵੇਂ ਮਹੀਨੇ ਦੀ ਗੱਲ ਆ ਮੈਮ, ਉਦੋਂ ਇਹਨੇ ਕੋਈ ਇਹ ਖਾਤਾ ਆਨਲਾਈਨ ਇਹਦੇ ਤੋਂ ਮੰਗਵਾਇਆ ਗਿਆ। ਸਾਨੂੰ ਤਾਂ ਹੁਣ ਸਾਨੂੰ
ਇਹਨਾਂ ਇਹਨਾਂ ਨੇ ਮੈਨੂੰ ਜਿਵੇਂ ਦੱਸਿਆ, ਇਹ ਕਹਿੰਦੇ ਵੀ ਮੈਨੂੰ ਨੌਕਰੀ ਦਾ ਕਿਹਾ ਸੀ, ਖਾਤੇ ਦਾ ਤਾਂ ਮੈਨੂੰ ਆਨਲਾਈਨ ਕਿਹਾ ਹੀ ਨਹੀਂ ਗਿਆ ਸੀ।
ਮੈਮ ਉਹਨਾਂ ਨੇ ਇਹਨੂੰ ਝਾਂਸੇ 'ਚ ਲਿਆ ਹੋਇਆ ਨਾ ਵੀ ਤੂੰ ਆਹ ਡਾਕੂਮੈਂਟ ਭੇਜ ਤੇ ਇਹਦਾ ਖਾਤਾ ਅਕਾਊਂਟ ਖੋਲ੍ਹ ਦਿੱਤਾ। ਜੋ ਡਾਕੂਮੈਂਟ ਇਹਦੇ ਘਰੇ ਆਏ, ਪਾਸਬੁੱਕ ਆਈ, ਜੋ ਵੀ ਇਹਦੇ ਐਡਰੈਸ ਤੇ ਆਈ, ਤਾਂ ਉਹਨਾਂ ਨੇ ਇਹਦੇ ਤੋਂ ਉਹ ਵੀ ਫਰਾਡ 'ਚ ਮੰਗਵਾ ਲਿਆ ਵੀ ਸਾਨੂੰ ਤੂੰ ਸੈਂਡ ਕਰ, ਅਸੀਂ ਤੇਰੇ ਖਾਤੇ 'ਚ ਪੇਮੈਂਟਾਂ ਪਾਵਾਂਗੇ, ਤੈਨੂੰ ਨੌਕਰੀ ਦੇਵਾਂਗੇ।
ਠੀਕ ਹੈ, ਇਹ ਇਦਾਂ ਹੋਇਆ।
ਤੇ ਹੁਣ ਤਾਂ ਹੁਣ ਤਾਂ ਮੈਮ
ਇਹਨੂੰ ਲੱਗਿਆ ਕਿਤੇ ਇਹ ਜਿਹੜੀ ਨੌਕਰੀ ਵਾਸਤੇ ਵੀ ਇੱਕ ਅਲੱਗ ਅਕਾਊਂਟ ਖੋਲ ਦਿੰਦੇ ਹੁੰਦੇ ਅੱਜ ਕੱਲ, ਤੇ ਇਹ ਇਹਨੇ ਇਹਨੇ ਸੋਚਿਆ ਕਿਤੇ ਉਹ ਅਕਾਊਂਟ ਹੈ ਇਹ, ਤੇ ਇਹਨਾਂ ਦਾ ਜਿਹੜਾ ਡਾਕੂਮੈਂਟ ਹੈ ਇਹ ਸਾਰੇ ਉਹਨਾਂ ਨੂੰ ਵੀ ਵਾਪਸ ਭੇਜਦਾ। ਉਦੋਂ ਬਾਅਦ ਚ ਤਿੰਨ ਮਹੀਨੇ ਲਗਾਤਾਰ ਜਿਵੇਂ ਤੁਸੀਂ ਦੱਸਿਆ ਇੱਕ ਕਰੋੜ ਤੇ ਗਿਆਰਾਂ ਲੱਖ ਰੁਪਇਆ ਆਉਂਦਾ ਰਿਹਾ, ਇਹਨਾਂ ਨੂੰ ਕੋਈ ਮੈਸੇਜ ਨਹੀਂ ਆਇਆ।
ਮੈਮ ਇਹਨਾਂ ਨੂੰ ਮੈਸੇਜ ਤਾਂ ਫੇਰ ਆਵੇ ਨਾ, ਪਹਿਲਾਂ ਤਾਂ ਇਹਨਾਂ ਦੇ ਨੰਬਰ ਤੇ ਅਕਾਊਂਟ ਖੋਲ੍ਹਿਆ ਗਿਆ, ਪਰ ਬਾਅਦ 'ਚ ਇਹਨਾਂ ਦੇ ਅਕਾਊਂਟ ਹੀ ਜੋ ਨੰਬਰ ਲਾਇਆ ਅਠੱਤਰ ਜ਼ੀਰੋ ਸੱਠ ਪੰਤਾਲੀ ਸੱਤ ਸੌ ਪੱਚੀ, ਉਹਨਾਂ ਨੇ ਆਪਦਾ ਅਕਾਊਂਟ ਨੰਬਰ ਹੀ ਚੇਂਜ ਕਰ ਲਿਆ।
ਅੱਛਾ,
ਤੇ ਇਹਨਾਂ ਦਾ ਨਹੀਂ ਹੈ ਇਹ ਨੰਬਰ, ਕੋਈ ਦੂਸਰੇ ਅਦਰ ਦੇ ਬੰਦੇ ਦਾ, ਜਿਨ੍ਹਾਂ ਨੇ ਇਹਦੇ ਤੇ ਹੀ ਆਨਲਾਈਨ ਪੇਮੈਂਟ ਵੀ ਇਹਦੇ ਰਾਹੀਂ ਕੀਤੀ ਹੋਈ ਹੈ।
ਇਹ ਨੰਬਰ ਇਹਨਾਂ ਦਾ ਨਹੀਂ ਹੈ?
ਇਹ ਅੱਜ ਵੀ ਮੌਜੂਦਾ ਨੰਬਰ ਚੱਲ ਰਿਹਾ।
ਅੱਛਾ,
ਅਸੀਂ ਬੇਨਤੀ ਕਰਦੇ ਹਾਂ ਵੀ ਇਹਨੂੰ ਟਰੇਸ ਕੀਤਾ ਜਾਵੇ, ਬੰਦੇ ਦੀ ਸਹੀ ਦੀ ਭਾਲ ਕੀਤੀ ਜਾਵੇ, ਸਾਡੇ ਬੱਚੇ ਦਾ ਖਹਿੜਾ ਛਡਾਇਆ ਜਾਵੇ।
ਠੀਕ ਹੈ। ਇਹਨਾਂ ਨੂੰ ਕਦੋਂ ਪਤਾ ਲੱਗਦਾ ਕਿ ਮੈਂ ਮੇਰੇ ਨਾਲ ਫਰਾਡ ਹੋ ਗਿਆ? ਕਿਉਂਕਿ ਜਿਵੇਂ ਤਿੰਨ ਮਹੀਨਿਆਂ ਬਾਅਦ ਬੰਦ ਕਰਤਾ ਸੀ ਖਾਤਾ।
ਅੱਜ ਤੋਂ ਅੱਜ ਤੋਂ ਚਾਰ ਦਿਨ ਪਹਿਲਾਂ ਜ਼ਿਲ੍ਹਾ ਹੁਗਲੀ, ਪੱਛਮੀ ਬੰਗਾਲ ਤੋਂ ਪੁਲਿਸ ਆਉਂਦੀ ਆ ਸਰਪੰਚ ਸਾਹਿਬ ਦੇ ਘਰੇ, ਤਾਂ ਉੱਥੇ ਉਹ ਇੱਕ ਫਾਰਮ ਦੇ ਕੇ ਜਾਂਦੇ ਆ ਇਨਵੈਸਟੀਗੇਸ਼ਨ ਦਾ, ਵੀ ਤੁਹਾਡੀ ਇਨਵੈਸਟੀਗੇਸ਼ਨ ਆ, ਤੁਹਾਡਾ ਆਹ ਨੰਬਰ ਦਾ ਅਕਾਊਂਟ ਚੱਲ ਰਿਹਾ।
ਅੱਛਾ, ਅੱਛਾ,
ਜਦੋਂ ਅਕਾਊਂਟ ਪਤਾ ਕੀਤਾ H D F C bank ਦਾ, ਸਾਨੂੰ ਗਿਲਜੇ ਵਾਲਾ ਬ੍ਰਾਂਚ ਦਾ ਉਹ ਅਕਾਊਂਟ ਨਿਕਲਿਆ ਕਿ ਸਾਡਾ ਕੋਈ ਲੈਣਾ ਦੇਣਾ ਨਹੀਂ।
ਠੀਕ ਹੈ, ਠੀਕ ਹੈ।
ਉਸ ਵਕਤ ਸਾਨੂੰ ਤਾਂ ਇਹ ਗੱਲ ਦਾ ਪਤਾ ਲੱਗਦਾ, ਘਰੇ ਵੀ ਇਸ ਗੱਲ ਦਾ ਪਤਾ ਲੱਗਦਾ ਵੀ ਆਹ ਚੀਜ਼ ਅਸੀਂ ਫਰਾਡ 'ਚ ਆ, ਸਾਡੇ ਨਾਮ ਤੇ ਹੁਗਲੀ ਥਾਣੇ 'ਚ ਕੋਈ ਸ਼ਿਕਾਇਤ ਹੋਈ ਹੈ ਜਾਂ ਕੋਈ ਐਫ ਆਰ ਆਈ ਦਰਜ ਹੋਈ ਹੈ। ਇਹ ਤੋਂ ਪਹਿਲਾਂ ਕੋਈ ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਸੀ ਮੈਮ।
ਹੂੰ ਇਹਦੇ ਨਾਲ ਜੀ ਸਮੱਸਿਆ ਬਹੁਤ ਹੋਊਗੀ, ਕਿਉਂਕਿ ਬੱਚਾ ਇਹ ਅਜੇ ਮੈਂ ਉਮਰ ਵੀ ਵੀਹ ਬਾਈ ਸਾਲ ਹੋਊਗੀ ਤੇ ਡਿਪਰੈਸ਼ਨ ਵੀ ਹੁੰਦਾ ਹੈ, ਪਰਿਵਾਰ ਦੇ ਵਿੱਚ ਵੀ ਮਾਹੌਲ ਹੈ ਜਿਹੜਾ ਉਹ ਦਹਿਸ਼ਤ ਦਾ ਬਣਿਆ ਰਹਿੰਦਾ, ਕਿਉਂਕਿ ਜਮਾਂ ਜਾਣਕਾਰੀ ਨਹੀਂ ਪਰਿਵਾਰ ਨੂੰ ਇਹਨਾਂ ਚੀਜ਼ਾਂ ਬਾਰੇ, ਤੇ ਬਹੁਤ ਵੱਡਾ ਫਰਾਡ ਹੈ ਜਿਹੜਾ ਇਹ ਹੋਇਆ। ਤਾਂ ਫਿਰ ਕੀ ਕੀਤਾ ਜਾਊਗਾ, ਅਗਲੀ ਰਣਨੀਤੀ ਕੀ ਹੋਊਗੀ?
ਇਹਦੇ 'ਚ ਪਹਿਲਾਂ ਤਾਂ ਜੀ ਇਸ ਬ੍ਰਾਂਚ ਨੂੰ ਵੀ ਚਾਹੀਦਾ ਸੀ ਵੀ ਜਦੋਂ ਇਹਨਾਂ ਨੂੰ ਪਤਾ ਹੁੰਦਾ ਵੀ ਸਾਡੀਆਂ ਬ੍ਰਾਂਚਾਂ ਕਿੱਥੇ ਕਿੱਥੇ ਆ, ਇਹਨਾਂ ਨੂੰ ਤਾਂ ਪਹਿਲੀ ਗੱਲ ਤਾਂ ਇਹ ਚਾਹੀਦਾ ਸੀ ਵੀ ਜਿਹੜੀ ਇਹ ਬ੍ਰਾਂਚ ਇਹਨਾਂ ਨੂੰ ਤਾਂ ਸਾਨੂੰ ਲੱਗਦੀ ਆ, ਲੰਬੀ ਵੀ ਆ, ਗਿੱਦੜਬਾਹਾ ਵੀ ਆ, ਵੀ ਇਹਨਾਂ ਨੇ ਉੱਥੇ ਸੂਚਿਤ ਕਰਨਾ ਸੀ। ਤੁਸੀਂ ਖਾਤਾ ਹੀ ਇਹਨਾਂ ਦਾ ਉੱਥੇ ਖੋਲ੍ਹਿਆ ਜਾਂਦਾ ਵੀ ਇੱਥੇ ਇੰਨੀ ਦੂਰ ਖਾਤਾ ਤੂੰ ਕਿਉਂ ਖੁਲ੍ਹਾ ਰਿਹਾ, ਇਹਨਾਂ ਨਾਲ ਗੱਲਬਾਤ ਕੀਤੀ ਜਾਂਦੀ। ਫਿਰ ਜਦੋਂ ਟ੍ਰਾਂਜੈਕਸ਼ਨਾਂ ਹੋਈਆਂ ਉਸ ਤੋਂ ਬਾਅਦ ਵੀ ਨਹੀਂ ਇਹਨਾਂ ਨੇ ਕੋਈ ਬੈਂਕ ਨੇ ਇਹਨਾਂ ਨੂੰ ਸੂਚਿਤ ਕੀਤਾ ਵੀ ਤੁਹਾਡੇ ਖਾਤੇ 'ਚੋਂ ਪੈਸੇ ਆ ਰਹੇ ਆ, ਜਾ ਰਹੇ ਆ। ਤਾਂ ਕੁਛ ਹੱਦ ਤੱਕ ਅਸੀਂ ਤਾਂ ਮੰਨਦੇ ਹਾਂ ਬੈਂਕ ਵੀ ਇਸ ਗੱਲ ਦੇ ਵਿੱਚ ਜ਼ਿੰਮੇਦਾਰ ਆ। ਜੇਕਰ ਕੋਈ ਇਹਨਾਂ ਦਾ ਨੁਕਸਾਨ ਹੁੰਦਾ, ਕੋਈ ਨੌਜਵਾਨ ਛੋਟੀ ਉਮਰ ਦਾ ਇਹ ਡਰ ਕੇ ਕੋਈ ਸਟੈਪ ਚੱਕ ਲੈਂਦੇ ਆ, ਜਾਂ ਕੋਈ ਪਰਿਵਾਰ ਵੱਲੋਂ ਕੋਈ ਇਹਨਾਂ ਦੇ ਮੰਨ ਲਓ ਕੋਈ ਡਿਪਰੈਸ਼ਨ 'ਚ ਚਲਾ ਜਾਂਦਾ, ਤਾਂ ਇਹਦਾ ਸਿੱਧਾ ਸਿੱਧਾ ਜ਼ਿੰਮੇਦਾਰ ਬੈਂਕ ਆ। ਤਾਂ ਖੋਸਾ ਜਥੇਬੰਦੀ ਇਹਨਾਂ ਦੇ ਨਾਲ ਖੜ੍ਹੀ ਆ। ਆਉਣ ਵਾਲੇ ਸਮੇਂ 'ਚ ਜੇਕਰ ਸਾਨੂੰ ਲੋੜ ਪਈ ਤਾਂ ਅਸੀਂ ਇਸ ਬੈਂਕ ਦਾ ਜਿਹੜਾ ਘਿਰਾਓ ਕਰਾਂਗੇ ਜਥੇਬੰਦੀ ਵੱਲੋਂ।
ਇਹ ਇਹ ਜੀ ਜਿਵੇਂ ਸਾਈਬਰ ਦਾ ਕੇਸ ਹੈ, ਕੋਈ ਸਾਈਬਰ ਥਾਣੇ ਰਿਪੋਰਟ ਦਿੱਤੀ?
ਹਾਂਜੀ, ਮੈਂ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦਾ ਪੰਜਾਬ ਦਾ ਵਾਈਸ ਪ੍ਰਧਾਨ ਸਿਮਰਜੀਤ ਬਰਾੜ ਕੁੱਦੂ ਵਾਲਾ। ਪਹਿਲਾਂ ਤਾਂ ਇਹ ਹੈ ਜਿਹੜਾ ਗਿਲਜੇ ਵਾਲੇ ਇਹਨਾਂ ਨੇ ਬੈਂਕ 'ਚ ਇੱਥੇ ਅਸੀਂ ਆਏ ਹੁਣ ਸਾਰੇ ਜਾਣੇ, ਇਹ ਕਾਕੇ ਨਾਲ ਜਿਹੜਾ ਫਰਾਡ ਹੋਇਆ ਅਸੀਂ ਇਹਦੇ ਨਾਲ ਹੀ ਆ ਲੱਖੋਵਾਲ ਗਰੁੱਪ ਦੇ, ਸਾਡੇ ਪਿੰਡ ਰਿਸ਼ਤੇਦਾਰੀ ਹੈ ਇਹਨਾਂ ਦੀ। ਤੇ ਇਹ ਜਿਹੜਾ ਆਪਣਾ ਥਰਾਜ ਤੋਂ ਆ ਕਾਕਾ ਜਿਨ੍ਹਾਂ ਨਾਲ ਇਹ ਹੋਇਆ ਪ੍ਰੋਗਰਾਮ, ਇਹ ਥਰਾਜ ਵਾਲਾ, ਅਸੀਂ ਇਹੀ ਆਨੇ ਵੀ ਇਹ ਸਾਰਾ ਬੈਂਕ ਜ਼ਿੰਮੇਵਾਰ ਆ। ਵੇਖੋ ਵੀ ਉਹਨਾਂ ਨੇ ਨੰਬਰ ਵੀ ਬਦਲਿਆ, ਨੰਬਰ ਨਹੀਂ ਬਦਲਿਆ ਜਾ ਸਕਦਾ ਸੀ। ਜੇ ਨੰਬਰ ਨਾ ਬਦਲਦੇ ਇਹਨਾਂ ਤਾਂ ਹੀ ਆਉਂਦੇ ਰਹਿੰਦੇ ਤੇ ਇਹਨਾਂ ਨੂੰ ਪਤਾ ਲੱਗਦਾ ਰਹਿੰਦਾ ਵੀ ਆਹ ਕੁਛ ਹੁੰਦਾ। ਫਿਰ ਜਦੋਂ ਇੰਨਾ ਪੈਸਾ ਆ ਰਿਹਾ ਸੀ, ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਪੈਸਾ ਕਿੱਥੋਂ ਆਉਂਦਾ ਬੈਂਕਾਂ ਨੂੰ। ਮਾੜਾ ਜਿਹਾ ਪੈਸਾ ਆਪਾਂ ਕੋਈ ਲਿਮਟ ਬਣਾਉਣੇ ਕਿਸੇ ਕੋਲ ਤੇ ਭੱਜ ਭੱਜ ਜਾਂਦੇ ਆ ਵੀ ਇੰਨੇ ਜ਼ਿਆਦਾ ਇਹਦੇ ਕੋਲ ਪੈਸੇ ਆ ਵੀ ਸਾਡੇ ਕੋਲ ਸਾਰਾ ਕੁਝ ਸਾਡੇ ਕੋਲ ਹੀ ਕਰਾਓ ਜੋ ਵੀ ਆਪਾਂ ਇਹਦੇ ਵਿੱਚ ਪੈਸੇ ਜਮ੍ਹਾਂ ਕਰਦੇ ਆ।
ਤੇ ਇਹ ਅਸੀਂ ਤਾਂ ਪਿੱਛੇ ਨਹੀਂ ਹਟਾਂਗੇ। ਅਸੀਂ ਤਾਂ ਜੇ ਕੱਲ ਨੂੰ ਕੋਈ ਗੱਲ ਬਣ ਗਈ ਤਾਂ ਅਸੀਂ ਤਾਂ ਧਰਨੇ ਵੀ ਲਾਵਾਂਗੇ ਸਾਰੇ। ਅਸੀਂ ਸੰਯੁਕਤ ਮੋਰਚੇ ਨਾਲ ਸੰਬੰਧਿਤ ਹਾਂ, ਅਸੀਂ ਸੰਯੁਕਤ ਮੋਰਚੇ ਨਾਲ ਸੰਬੰਧ ਸੰਬੰਧਿਤ ਹਾਂ।
ਇੱਕ ਹੋਰ ਹੈ ਨਾ ਭੈਣ ਜੀ,
ਅਸੀਂ ਸਾਰੀਆਂ, ਇਹ ਨਹੀਂ ਵੀ ਅਸੀਂ ਦੋ ਜਥੇਬੰਦੀਆਂ, ਅਸੀਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਕਰਕੇ ਲੈ ਆਵਾਂਗੇ ਇੱਥੇ ਤੇ ਇਹਨਾਂ ਨੂੰ ਬਾਹਰ ਨਹੀਂ ਨਿਕਲਣ ਦੇਣਾ ਜਿੰਨਾ ਚਿਰ ਸਾਡਾ ਕੋਈ, ਜੇ ਕੋਈ ਬੱਚੇ ਦੇ ਪਰਿਵਾਰ ਨੂੰ ਕੋਈ ਗੱਲ ਬਣਦੀ ਆ ਤਾਂ ਫਿਰ ਅਸੀਂ ਪਿੱਛੇ ਨਹੀਂ ਹਟਾਂਗੇ ਤੇ ਅਸੀਂ ਤਾਂ ਪੂਰਾ ਜ਼ੋਰ ਸ਼ੋਰ ਨਾਲ ਇੱਥੇ ਲੜਾਈ ਲੜਾਂਗੇ। ਇਹਨਾਂ ਨੂੰ ਫਰਜ਼ ਬਣਦਾ ਇਹਨਾਂ ਦਾ ਵੀ ਬੱਚੇ ਇਹਨਾਂ ਨੂੰ, ਸਾਡੇ ਪਰਿਵਾਰ ਨੂੰ ਨਿਆਂ ਦੇਣ। ਇਹ ਕੰਮ ਸਾਰਾ ਇਹਨਾਂ ਰਾਹੀਂ ਹੋਇਆ, ਇਹਨਾਂ ਨੂੰ ਪਤਾ ਸੀਗਾ ਸਾਰਾ, ਤੇ ਵਿੱਚ ਹੁਣ ਗੋਲ ਮੋਲ ਕਰਦੇ ਜੋ ਐਂ ਹੋ ਗਿਆ ਜੀ, ਐਂ ਹੋ ਗਿਆ, ਇਸ ਤਰ੍ਹਾਂ ਸਰਨਾ ਨਹੀਂਗਾ। ਅਸੀਂ ਇਹਦੇ ਪਰਿਵਾਰ ਨਾਲ ਖੜੇ ਹਾਂ।
ਹੂੰ ਜਿਵੇਂ ਜਿਵੇਂ ਸਾਈਬਰ ਦੀ।
ਇੱਕ ਭੈਣ ਜੀ ਤੇਈ ਅੱਠ ਨੂੰ ਮਤਲਬ ਕਿ ਖਾਤਾ ਖੁੱਲਦਾ ਜੀ, ਤੇਈ ਨੌ ਨੂੰ ਬੈਂਕ ਜਾਂਦਾ ਜੀ ਇਹਦੇ ਘਰ, ਤੇ ਤੇਈ ਬਾਰਾਂ ਤੱਕ ਖਾਤਾ ਚੱਲਦਾ।
ਠੀਕ ਹੈ ਜੀ।
ਬੈਂਕ ਸੁੱਤਾ ਪਿਆ ਸੀਗਾ ਜੀ ਇੰਨਾ ਚਿਰ। ਤੇਈ ਨੌ ਨੂੰ ਤਾਂ ਇਹ ਮੁੰਡਾ ਦੱਸਦਾ ਵੀ ਸਾਡੇ ਘਰ ਗਏ ਇਹ।
ਅੱਛਾ,
ਇੱਕ ਮਹੀਨੇ ਤੇ ਦੋ ਮਹੀਨੇ ਖਾਤਾ ਫੇਰ ਚੱਲਿਆ ਜੀ, ਤੇਈ ਬਾਰਾਂ ਤੱਕ ਚੱਲਿਆ ਖਾਤਾ।
ਠੀਕ ਹੈ।
ਤੇ ਦੋ ਮਹੀਨੇ ਮਤਲਬ ਕਿ ਬੈਂਕ ਦੀ ਬਿਲਕੁਲ ਅਣਗਹਿਲੀ ਹੈ ਜੀ ਇਹ ਜਿਹੜਾ ਜਦੋਂ ਜਾਂਦੇ ਆ ਕਹਿੰਦੇ ਤੇਰਾ ਖਾਤਾ ਬੰਦ ਕਰ ਦਿੰਦੇ ਅਸੀਂ ਵੀ ਤੇਰੇ ਖਾਤੇ 'ਚ ਫਰਾਡ ਹੋ ਰਿਹਾ, ਤੇ ਦੋ ਮਹੀਨੇ ਫੇਰ ਉਹ ਤੋਂ ਬਾਅਦ ਚੱਲ ਜਾਂਦਾ ਜੀ।
ਦੋ ਮਹੀਨੇ ਬਾਅਦ ਚ ਵੀ ਪੈਸੇ ਆਉਂਦੇ ਰਹਿੰਦੇ ਆ?
ਹਾਂਜੀ, ਆਉਂਦੇ ਜਾਂਦੇ ਨੇ ਆਪ ਦੇ ਵਿੱਚ ਹੀ ਟ੍ਰਾਂਜੈਕਸ਼ਨ ਸਾਰੇ ਹੈਗੇ ਜੀ।
ਠੀਕ ਹੈ। ਇੱਕ ਮਹੀਨੇ ਬਾਅਦ ਇਹਨਾਂ ਨੇ ਆਪਦੇ ਵੱਲੋਂ ਇਨਕਾਰ ਕਰਤਾ ਸੀ ਕਿ ਬੰਦ ਕਰ ਦਿਓ, ਬੰਦ ਉਦੋਂ ਤਿੰਨ ਮਹੀਨੇ ਬਾਅਦ ਹੁੰਦਾ।
ਹਾਂਜੀ, ਬੰਦ ਕਰ ਦਿਓ। ਹਾਂ, ਤਿੰਨ ਮਹੀਨੇ ਬਾਅਦ ਜੀ
ਅੱਛਾ, ਇਹਦੇ ਲਈ ਤਾਂ ਫਿਰ ਬੈਂਕ ਜਵਾਬਦੇਹ ਆ।
ਬੈਂਕ ਜਵਾਬਦੇਹ ਹੈ ਜੀ।
ਹੂੰ ਤੁਸੀਂ ਕੋਈ ਮੇਲ ਮੂਲ ਪਾਈ ਇਹਨਾਂ ਨੂੰ ਜਾਂ ਸਾਈਬਰ ਦੇ ਵਿੱਚ ਕੋਈ ਰਿਪੋਰਟ ਲਿਖਾਈ?
ਅੱਛਾ, ਹਾਂਜੀ। ਇਹ ਅੱਜ ਅੱਜ ਲਿਖਾਵਾਂਗੇ, ਸਾਈਬਰ ਚੱਲੇ ਆ ਜੀ, ਮੁਕਤਸਰ ਸਾਹਿਬ ਚੱਲੇ ਆ। ਇੱਥੇ ਸਾਈਬਰ ਪਹਿਲਾਂ ਸਾਨੂੰ ਐ ਸ਼ੱਕ ਸੀ ਵੀ ਕਿਤੇ ਇਹਨਾਂ ਨੂੰ ਗਿੱਦੜਬਾਹਾ ਲੱਗਦਾ ਜਾਂ ਲੰਬੀ ਆ, ਕਹਿੰਦੇ ਮੁਕਤਸਰ ਸਾਹਿਬ ਬਹਿੰਦੇ ਸਾਈਬਰ ਦੇ ਜਿਹੜਾ ਦਫ਼ਤਰ ਆ ਉੱਥੇ ਅੱਜ ਕਰਾਵਾਂਗੇ।
ਹੂੰ
ਆ ਦੋ ਫਰਾਡ ਸਾਡੇ ਪਿੰਡ ਪਹਿਲਾਂ ਵੀ ਹੋਏ ਆ, ਫਰੀਦਕੋਟ ਸਾਈਬਰ ਨੇ ਇਹ ਮਤਲਬ ਕਿ ਇਹ ਲਿਆ ਹੋਇਆ, ਸਾਰੇ ਕਲੀਅਰ ਕਰਾਏ ਜੀ।
ਇਹ ਕਲੀਅਰ ਕਰਾਏ ਆ।
ਹੂੰ
ਦੋ ਫਰਾਡ ਹੋਏ ਆ ਸਾਡੇ ਦੀਪ ਸਿੰਘ ਵਾਲੇ ਪਿੰਡ ਦੇ ਹੋਏ ਆ, ਤੇ ਹੋਰ ਵੀ ਕਾਫੀ ਹੈ ਜੀ।
ਠੀਕ ਹੈ ਜੀ।
ਅਸੀਂ ਤਾਂ ਇਹ ਕਹਿੰਦੇ ਵੀ ਕੋਈ ਵੀ ਹੋਰ ਇਹਨਾਂ ਗੱਲਾਂ ਦੇ ਵਿੱਚ ਆ ਕੇ ਕੋਈ ਕਿਸੇ ਦੇ ਖਾਤੇ 'ਚ ਕੋਈ ਪੜ੍ਹਿਆ ਲਿਖਿਆ ਬੱਚਾ ਵੀ ਇਸ ਤਰ੍ਹਾਂ ਦੇ ਫਰੋਡੀਆਂ ਦੇ ਹੱਥ ਨਾ ਆ ਜਾਵੇ। ਅਸੀਂ ਤਾਂ ਸਾਰੇ ਪੰਜਾਬ ਨੂੰ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਅਸੀਂ ਕਹਿੰਦੇ ਵੀ ਅੱਗੇ ਤੋਂ ਅੱਗੇ ਸ਼ੇਅਰ ਕੀਤੀਆਂ ਜਾਣ ਸਾਰੀਆਂ ਜੋ ਵੀ ਗੱਲਾਂ ਬਾਤਾਂ ਹੋਈਆਂ। ਤੇ ਆਹ ਦੀਪ ਸਿੰਘ ਵਾਲਾ ਫਰਾਡ ਵੀ ਅਸੀਂ ਬਹੁਤ ਸ਼ੇਅਰ ਕੀਤਾ ਸੀਗਾ, ਉਹਦੇ 'ਚ ਬਚਾਅ ਹੁੰਦਾ ਲੋਕਾਂ ਦਾ। ਤੇ ਅਸੀਂ ਇਹ ਵੀ ਕਹਿੰਦੇ ਆ ਵੀ ਇਹ ਕੋਈ ਵੀ ਬੱਚਾ ਕਿਸੇ ਦਾ ਵੀ ਹੈ ਵੀ ਆਪਦੇ ਪਰਿਵਾਰ ਨਾਲ ਜਾਂ ਹੋਰ ਕਿਸੇ ਨਾਲ ਆਪਦੇ ਕਿਸੇ ਰਿਸ਼ਤੇਦਾਰ ਨਾਲ ਸਲਾਹ ਕਰਕੇ ਕੋਈ ਵੀ ਇਸ ਤਰ੍ਹਾਂ ਦਾ ਖਾਤਾ ਖੁਲਵਾਵੇ। ਆਹ ਨਵਾਂ ਫਰਾਡ ਆਈ, ਇਹ ਤਾਂ ਖਾਤੇ ਖੁਲਾਏ ਸੀ ਕਿਸੇ ਨੇ, ਹਰੀ ਨਾਂ ਦੇ ਬੰਦੇ ਸੀ, ਉਹਨਾਂ ਨੇ ਖਾਤੇ ਖੁਲਵਾਏ ਸੀ ਤਾਂ ਪੰਜ ਪੰਜ ਸੌ ਦੋ ਦੋ ਹਜ਼ਾਰ ਦੇ ਕੇ ਉਹਨਾਂ ਬੱਚਿਆਂ ਨੂੰ ਲਾਲਚ ਦੇ ਕੇ।
ਹੂੰ
ਤੇ ਆਹ ਸਿਸਟਮ ਆ ਜਿਹੜਾ ਵੀ ਇਹ ਪਹਿਲੀ ਵਾਰੀ ਅਸੀਂ ਤਾਂ ਮਤਲਬ ਕਿ
ਇਹ ਇਹ ਜਿਹੜੇ ਸੰਮਨ ਦੀ ਗੱਲ ਕਰ ਰਹੇ ਆ ਵੀ ਜਿਹੜੇ ਸੰਮਨ ਇਹਨਾਂ ਨੂੰ ਆਏ ਆ, ਇਹ ਸੰਮਨ ਦੇ ਵਿੱਚ ਕੀ ਲਿਖਿਆ ਹੋਇਆ ਸੀ?
ਇਹ ਸੰਬੰਧ ਦੇ ਵਿੱਚ ਤਾਂ ਦੱਸਿਓ ਪ੍ਰਧਾਨ ਜੀ ਕੀ ਲਿਖਿਆ ਜੀ?
ਸੰਮਨ ਜਿਹੜੇ ਬੱਚੇ ਨੂੰ ਆਏ ਆ,
ਤਾਂ ਪੈਸਿਆਂ ਤੇ ਲਿਖਿਆ ਹੋਊਗਾ ਜੀ ਵੀ
ਆਇਓ।
ਆ ਸਾਹਮਣੇ ਦੱਸਿਓ ਜੀ ਕੀ ਲਿਖਿਆ।
ਜਿਹੜੇ ਸੰਮਨ ਆਏ ਹੋਏ ਆ ਬੱਚੇ ਨੂੰ ਸੰਮਨ ਆਏ ਆ, ਉਹ ਉਹਦੇ ਵਿੱਚ ਕੀ ਲਿਖਿਆ ਸੀ?
ਪੈਸੇ ਪੁੱਛਦੇ ਨੇ ਕਿੱਥੋਂ ਆਏ
ਸੰਮਨ ਨਹੀਂ ਜੀ, ਉਹ ਇੱਕ ਐਪਲੀਕੇਸ਼ਨ ਆਈ ਹੈ ਉਹਨਾਂ ਦੀ ਇਨਵੈਸਟੀਗੇਸ਼ਨ ਵਾਸਤੇ, ਪੁੱਛ ਗਿੱਛ ਵਾਸਤੇ।
ਠੀਕ ਹੈ,
ਉਹਨਾਂ ਨੇ ਬੁਲਾਇਆ ਵੀ ਸਾਡੇ ਨਾਲ ਆ ਕੇ ਪੁੱਛਗਿੱਛ
ਠੀਕ।
ਬਠਿੰਡੇ ਬੁਲਾਇਆ ਹੋਊ।
ਕਰਨੀ ਆ। ਨਹੀਂ, ਹੁਗਲੀ, ਪੱਛਮੀ ਬੰਗਾਲ ਜੀ, ਹੁਗਲੀ ਥਾਣਾ ਕੋਈ।
ਹੂੰ ਇੱਕ ਇੱਕ ਸਵਾਲ ਮੇਰੇ ਜ਼ਿਹਨ 'ਚ ਹੈ ਵੀ ਇਹ ਕਹਿੰਦੇ ਮੇਰਾ ਨੰਬਰ ਸ਼ੁਰੂ ਤੋਂ ਲਾਇਆ ਹੀ ਨਹੀਂ ਸੀ ਜਦੋਂ ਖਾਤਾ ਖੁੱਲਿਆ, ਫਿਰ?
ਨਹੀਂ, ਪਹਿਲਾ ਨੰਬਰ ਇਹਨਾਂ ਦੇ ਇਹਨਾਂ ਦੇ ਨੰਬਰ ਤੇ ਅਕਾਊਂਟ ਖੁੱਲਿਆ ਜੀ, ਲੇਕਿਨ ਬਾਅਦ ਚ ਚੇਂਜ ਕੀਤਾ ਗਿਆ ਨੰਬਰ।
ਠੀਕ ਹੈ, ਠੀਕ ਹੈ, ਠੀਕ ਹੈ। ਜਦੋਂ ਇਹਨਾਂ ਨੇ ਪਾਸਬੁੱਕਾਂ ਤੇ ਸਾਰਾ ਕੁਝ ਉਹਨਾਂ ਨੂੰ ਹੈਂਡਓਵਰ ਕਰਤਾ, ਉਦੋਂ ਬਾਅਦ ਦੇ ਵਿੱਚ ਚੇਂਜ ਹੋਇਆ।
ਹਾਂ, ਸ਼ਾਇਦ।
ਠੀਕ ਹੈ, ਠੀਕ ਹੈ ਜੀ।
ਉਹ ਤੋਂ ਬਾਅਦ
ਸਭ ਤੋਂ ਪਹਿਲਾਂ ਇਹਨਾਂ ਦੇ ਨਾਮ ਤੇ ਇਹਨਾਂ ਦਾ ਮੋਬਾਈਲ ਨੰਬਰ, ਇਹਨਾਂ ਦਾ ਪੈਨ ਕਾਰਡ, ਆਧਾਰ ਕਾਰਡ, ਸਾਰਾ ਕੁਝ ਇਹਨਾਂ ਦਾ ਵਰਤ ਕੇ ਇਹਨਾਂ ਦੇ ਨਾਮ ਤੇ ਅਕਾਊਂਟ ਖੁੱਲਦਾ ਤੇ ਅਕਾਊਂਟ ਹੈ ਜਿਹੜਾ ਉਹ ਐਸ ਬੈਂਕ ਗਿਲਜੇ ਵਾਲਾ H D F C bank ਦਾ ਖੁੱਲਿਆ ਹੁੰਦਾ ਹੈ। ਫਿਰ ਕੀ ਹੁੰਦਾ ਹੈ ਕਿ ਕੁਝ ਸਮੇਂ ਦੇ ਬਾਅਦ ਜਿਹੜਾ ਇਹ ਫਰਾਡ ਹੋਣਾ ਸ਼ੁਰੂ ਹੋ ਜਾਂਦਾ ਹੈ। ਇੱਕ ਮਹੀਨੇ ਬਾਅਦ ਉਹ ਰਾਬਤਾ ਵੀ ਇਹਨਾਂ ਨਾਲ ਕਰਦੇ ਆ ਬੱਚੇ ਦੇ ਨਾਲ, ਇਹ ਦੱਸਦੇ ਆ ਵੀ ਇੱਕ ਮਹੀਨੇ ਬਾਅਦ ਰਾਬਤਾ ਹੈ ਜਿਹੜਾ ਉਹਨਾਂ ਦੇ ਵੱਲੋਂ ਕੀਤਾ ਜਾਂਦਾ ਹੈ, ਤੇ ਉਦੋਂ ਤੱਕ ਕਿੰਨੀ ਕੁ ਪੇਮੈਂਟ ਹੈ ਜਿਹੜੀ ਉਹ ਆ ਗਈ ਸੀ?
ਦੇਖੋ ਜੀ, ਮੈਂ ਤਾਂ ਮੈਡਮ ਤੁਹਾਡੇ ਚੈਨਲ ਥਰੂ ਇਹੀ ਦੱਸਦਾ ਕਿ ਜਿਹੜੇ ਇਹ ਠੱਗ ਚੋਰ ਹੈਗੇ ਆ ਜਿਹੜੇ, ਇਹ ਤਾਂ ਸਾਡੀਆਂ ਸਰਕਾਰਾਂ ਦੀ ਗਲਤੀਆਂ ਬਹੁਤ ਵੱਡੀਆਂ।
ਹੂੰ
ਸਰਕਾਰ ਕੋਲੇ ਕੀ ਨਹੀਂ ਹੈ? ਜੇ ਸਰਕਾਰ ਕੋਲੇ ਸਾਡੇ ਆਧਾਰ ਕਾਰਡ ਦੇ ਨੰਬਰ ਹੈਗੇ ਆ, ਸਭ ਕੁਝ ਹੈਗਾ, ਪਰ ਇਹ ਬੱਚੇ ਨੂੰ ਨੌਕਰੀ ਦਾ ਲਾਲਚ ਦੇ ਕੇ, ਦੇਖੋ ਅੱਜ ਕੱਲ੍ਹ ਆਨਲਾਈਨ ਹੀ ਜਿਹੜੀਆਂ ਨੌਕਰੀਆਂ ਆਪਾਂ ਲੱਗਦੇ ਆ ਤੇ ਖਾਤਾ ਮੰਗਦੇ ਆ ਵੀ ਤੇਰਾ ਖਾਤਾ ਕਿਹੜੇ ਬੈਂਕ 'ਚ ਆ, ਉਹਦੇ 'ਚ ਤਨਖਾਹ ਆਊਗੀ ਜਾਂ ਵਗੈਰਾ ਆਊਗੀ। ਇਸ ਤਰੀਕੇ ਨਾਲ ਬੱਚੇ ਨੂੰ ਗੁੰਮਰਾਹ ਕੀਤਾ ਗਿਆ ਇੱਕ ਨੌਕਰੀ ਦੇ ਚੱਕਰ 'ਚ ਔਰ ਆਨਲਾਈਨ ਖਾਤਾ ਖੁੱਲ੍ਹਿਆ, ਕਿਉਂਕਿ ਜਿੱਥੇ ਖਾਤਾ ਖੁੱਲ੍ਹਦਾ ਬੈਂਕ ਬਹੁਤ ਇਨਕੁਆਇਰੀਆਂ ਕਰਦਾ ਕਿ ਉਹਦੀ ਬੈਕਗਰਾਉਂਡ ਕੀ ਹੈ, ਜ਼ਮੀਨ ਆਉਂਦੀ ਹੈ ਕੀ ਹੈ, ਪਿਓ ਦਾ ਨਾਂ ਕੀ ਹੈ, ਦਾਦੇ ਦਾ ਨਾਂ ਕੀ ਹੈ।
ਹੂੰ ਹੂੰ
ਬੈਂਕ ਕਾਫੀ ਡੂੰਘਾਈ ਤੱਕ ਜਾਂਦਾ ਹੈ। ਇਹਦੇ ਵਿੱਚ ਜੇ ਮੈਂ ਮੰਨਾਂ ਤਾਂ H D F C bank ਆ ਜਿਹੜਾ, ਇਹ ਸੱਠ ਤੋਂ ਪਝੱਤਰ ਪਰਸੈਂਟ ਜ਼ਿੰਮੇਦਾਰ ਹੈ ਇਹ ਇਸ ਚੀਜ਼ ਦਾ, ਠੱਗੀ ਦਾ।
ਹੂੰ ਹੂੰ
ਇਹਨਾਂ ਦੇ ਕੋਲੇ ਪੈਸਾ ਆਇਆ, ਇਹਨਾਂ ਨੇ ਉਹਦਾ ਵਿਆਜ ਵੀ ਲਿਆ, ਜਿੰਨੇ ਤੱਕ ਉਹਦੇ 'ਚ ਪੈਸਾ ਰਿਹਾ ਇਹਨਾਂ ਨੇ ਵਿਆਜ ਲਿਆ ਉਹਦਾ।
ਹਾਂ ਬਿਲਕੁਲ।
ਇਹ ਆਪਦੇ ਵਿਆਜ ਦੇ ਲਾਲਚ ਨਾਲ ਇਹਨਾਂ ਨੇ ਜਿਹੜਾ ਖਾਤਾਦਾਰ ਸੀਗਾ ਉਹਨੂੰ ਕਿਉਂ ਨਹੀਂ ਪੁੱਛਿਆ ਕਿੰਨਾ ਪੈਸਾ ਆਈ ਗਿਆ ਉਹਦੇ ਵਿੱਚ?
ਹੂੰ
ਇਹਨਾਂ ਨੇ ਜਦੋਂ ਇਹਦੇ ਘਰ ਜਾ ਕੇ ਪੁੱਛ ਕੇ ਆਏ ਆ, ਇਹ ਬੱਚੇ ਨੇ ਜਵਾਬ ਦਿੱਤਾ ਕਿ ਮੇਰਾ ਕੋਈ ਆਨਲਾਈਨ ਖਾਤਾ ਨਹੀਂ ਖੁੱਲਿਆ।
ਹੂੰ
ਖੁਸ਼ਦੀਪ ਨੇ ਕਿਹਾ ਕਿ ਮੇਰਾ ਕੋਈ ਖਾਤਾ ਨਹੀਂ ਖੁੱਲਿਆ ਆਨਲਾਈਨ, ਮੈਂ ਨਹੀਂ ਖੁਲਾਇਆ। ਔਰ ਬੈਂਕ ਉੱਥੋਂ ਇਹਦੇ ਕੋਲ ਆਧਾਰ ਕਾਰਡ ਵਗੈਰਾ ਲੈ ਕੇ ਆ ਕੇ ਇੱਥੇ ਉਹਨਾਂ ਨੇ ਕਾਰਵਾਈ ਤਾਂ ਕੀਤੀ ਹੈ, ਆਪਦੇ
ਲੈਪਟਾਪ ਤੇ ਬਿਲਕੁਲ।
ਲੈਪਟਾਪ ਤੇ ਕਾਰਵਾਈ ਤਾਂ ਕੀਤੀ ਹੈ। ਫਿਰ ਉਹ 'ਚ ਪੈਸਾ ਆਈ ਗਿਆ ਜਾਈ ਗਿਆ, ਕਿੱਥੋਂ ਆ ਰਿਹਾ ਪੈਸਾ, ਪੈ ਰਿਹਾ ਪੈਸਾ ਪਾਉਣ ਵਾਲਾ ਵੀ ਹੋਰ ਬੰਦਾ ਹੈ, ਕਢਾਉਣ ਵਾਲਾ ਬੰਦਾ ਵੀ ਹੋਰ ਹੈ। ਤੇ ਇਹ ਇਹਦੇ ਨਾਲ ਮਤਲਬ ਵੀ ਇਸ ਤਰੀਕੇ ਦੀ ਮਤਲਬ ਵੀ ਇਹਨੂੰ ਉਸ ਚੀਜ਼ 'ਚ ਫਸਾਇਆ ਗਿਆ। ਅੱਜ ਇਹ ਉਹਦਾ ਜਵਾਬਦੇਹ ਬਣ ਗਿਆ। ਕਿੱਥੋਂ ਪੈਸਾ ਆਇਆ, ਕਿਹਨੂੰ ਪੈਸਾ ਤੂੰ ਭੇਜੀ ਗਿਆ, ਇਹ ਤਾਂ ਇਸ ਚੱਕਰ 'ਚ ਪੈ ਗਿਆ ਨਾ। ਪਰ ਇਸ ਕਰਕੇ ਜਿਹੜੀ ਇਹ ਠੱਗੀਆਂ ਵੱਜ ਰਹੀਆਂ, ਸਾਡੇ ਬਹੁਤ ਭੈੜੇ ਤਰੀਕੇ ਨਾਲ ਠੱਗੀਆਂ ਵੱਜ ਰਹੀਆਂ। ਇਹ ਬੈਂਕ ਵੀ ਜ਼ਿੰਮੇਦਾਰ ਹੈਗੇ ਆ ਇਹਦੇ ਵਿੱਚ।
ਬਿਲਕੁਲ।
ਜਿਹੜਾ ਬੈਂਕ ਹੈਗਾ, ਮੈਂ ਕਹਿੰਦਾ ਵੀ ਇਹਦੀ ਐਡਮਿਸ਼ਨ ਕਰਕੇ, ਇਨਕੁਆਇਰੀ ਕਰਕੇ, ਜਿਹੜੇ ਬੈਂਕ ਨੇ ਵਿਆਜ ਖਾਧਾ, ਬੈਂਕ ਨੇ ਟਰਾਂਸਫਾਰਮਾਂ ਕੀਤੀਆਂ ਉਧਰੋਂ ਉਧਰੀ, ਇਹਨਾਂ ਨੂੰ ਪਤਾ ਲੱਗਦਾ ਰਹਿੰਦਾ ਸੀਗਾ। ਚਾਰ ਸੌ ਵੀਹ ਦਾ ਪਰਚਾ ਹੋਣਾ ਚਾਹੀਦਾ ਐਸ ਡੀ ਐਫ ਬੈਂਕ ਦੇ ਜਿਹੜਾ ਗਿਲਜੀਵਾਲ ਦੇ ਵਿੱਚ ਖੁੱਲਿਆ, ਪੱਚੀ ਤੋਂ ਤੀਹ ਕਿਲੋਮੀਟਰ ਤੇ ਹੈ ਇਹ ਬੈਂਕ।
ਹਾਂ ਬਿਲਕੁਲ।
ਇਹਨਾਂ ਨੂੰ ਨਹੀਂ ਪਤਾ ਵੀ ਇੰਨੀ ਵਾਰ ਸਾਡਾ ਆਨਲਾਈਨ ਬੈਂਕ 'ਚ ਕਿਵੇਂ ਖਾਤਾ ਖੁਲਾ ਲੂਗਾ ਗਿਲਜੀਵਾਲ ਦਾ ਬੰਦਾ ਆ ਕੇ। ਖਾਤਾ ਤਾਂ ਗਿਲਜੀਵਾਲ ਦੇ ਬੰਦੇ ਨਹੀਂ ਖੁਲਾਉਂਦੇ, ਇਹਦੇ 'ਚ ਸਰਕਾਰੀ ਬੈਂਕ 'ਚ ਖੁਲਾਉਣ ਜਾਂਦੇ ਆ। ਤੇ ਪੱਚੀ ਤੀਹ ਕਿਲੋਮੀਟਰ ਤੋਂ ਆ ਕੇ ਬੱਚਾ ਆਨਲਾਈਨ ਖਾਤਾ ਉਹਨੂੰ ਖੁਲਾਉਣ ਦੀ ਕੀ ਲੋੜ ਹੈ ਇੱਥੋਂ? ਇਹਨਾਂ ਨੂੰ ਖੁਦ ਹੀ ਪਤਾ ਹੋਣਾ ਚਾਹੀਦਾ ਆਨਲਾਈਨ ਖਾਤਾ ਖੋਲ੍ਹ ਰਿਹਾ, ਫੋਨ ਕੋਈ ਕਰ ਰਿਹਾ, ਕਿਸੇ ਨੰਬਰ ਤੋਂ ਕਾਲ ਆ ਰਹੀ ਹੈ ਖਾਤਾ ਖੁਲਾਉਣ ਵਾਸਤੇ, ਜੁਆਇੰਟ ਖਾਤੇ ਦੇ ਨਾਲ ਨੰਬਰ ਹੋਰ ਕਰ ਰਹੇ ਅਟੈਚ ਪੈਸਿਆਂ ਵਾਸਤੇ।
ਹੂੰ ਠੀਕ ਹੈ।
ਠੀਕ ਹੈ, ਇਹ ਦਰਅਸਲ ਠੱਗੀ ਆ। ਇਹਦੇ 'ਚ ਅਸੀਂ ਕਹਿੰਦੇ ਵੀ ਇਨਕੁਆਇਰੀ ਹੋ ਕੇ ਜਿਹੜੀ ਗਿਲਜੇ ਵਾਲੇ ਬੈਂਕ ਦੀ ਐਚ ਡੀ ਐਫ ਸੀ ਦੀ ਸਾਖ ਹੈ, ਜਿਹੜਾ ਮੌਕੇ ਦਾ ਬੈਂਕ ਮੈਨੇਜਰ ਹੈ ਜਾਂ ਕੈਸ਼ੀਅਰ ਹੈਗਾ, ਇਹਨਾਂ ਦੇ ਉੱਤੇ ਚਾਰ ਸੌ ਵੀਹ ਦਾ ਪਰਚਾ ਹੋਣਾ ਚਾਹੀਦਾ।
ਹੂੰ ਹੂੰ
ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾ। ਇੱਕ ਬੱਚੇ ਦਾ ਭਵਿੱਖ ਖਤਰੇ 'ਚ ਪਾਤਾ ਇਹਨਾਂ ਨੇ।
ਬਿਲਕੁਲ।
ਉਹ ਪਤਾ ਨਹੀਂ ਕੀ ਕੋ ਸੋਚੀ ਬੈਠਾ ਹੋਊਗਾ। ਜੇ ਬੱਚਾ ਕੱਲ੍ਹ ਨੂੰ ਕੋਈ ਆਤਮ ਹੱਤਿਆ ਕਰ ਜਾਂਦਾ, ਕੋਈ ਕਰ ਜਾਂਦਾ, ਉਹਦਾ ਬੈਂਕ ਜ਼ਿੰਮੇਦਾਰ ਹੋਊਗਾ।
ਹੂੰ
ਛੋਟੇ ਜਿਹੇ ਪ- ਪਰਿਵਾਰ ਚੋਂ ਆ ਉਹ, ਇੰਨਾ ਪੈਸਾ ਇਹਦੇ ਖਾਤੇ 'ਚ ਆ ਹੀ ਨਹੀਂ ਸਕਦਾਗਾ ਤੇ ਜੇ ਕੱਲ੍ਹ ਨੂੰ ਇਹ ਮੋੜ ਵੀ ਨਹੀਂ ਸਕਦਾਗਾ।
ਤੇ ਮੋੜ ਵੀ ਨਹੀਂ ਸਕਦਾ ਉਹ।
ਇਸ ਕਰਕੇ ਇਹ ਜਿਹੜਾ ਵੀ ਹੈ, ਇਹ ਬੱਚੇ ਦਾ ਜਿਹੜਾ ਇਹਨਾਂ ਨੇ ਭਵਿੱਖ ਖਰਾਬ ਕੀਤਾ, ਇਸ ਭਵਿੱਖ ਖਰਾਬ ਕਰਨ ਦਾ ਜ਼ਿੰਮੇਦਾਰ ਇਹ H D F C bank ਹੈ। ਇਹਦੇ ਉੱਤੇ ਪਰਚਾ ਹੋਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ ਬੈਂਕ ਮੈਨੇਜਰ ਦੇ ਉੱਤੇ, ਉਸ ਤੋਂ ਬਾਅਦ ਜੋ ਕੋਈ ਅੱਗੇ ਜਿਹੜੀ ਕਾਰਵਾਈ ਹੈ ਉਹ ਤੁਰਨੀ ਚਾਹੀਦੀ ਹੈ। ਅਸੀਂ ਤਾਂ ਇਹੀ ਬੇਨਤੀਆਂ ਕਰਾਂਗੇ।
ਨਾ ਤਾਂ ਨੰਬਰ ਵੇਰੇ ਤਾਂ ਜਦੋਂ ਇਹ ਨੰਬਰ ਚੇਂਜ ਕਰ ਰਹੇ ਆ ਜੀ, ਇਹਨਾਂ ਨੂੰ ਕੋਈ ਜਿਹਨੇ ਨੰਬਰ ਬਦਲਾਇਆ ਉਹਨਾਂ ਨੇ ਕੋਈ ਮੈਸੇਜ ਵਗੈਰਾ ਕੀਤਾ ਹੋਊ ਜਾਂ ਫੋਨ ਕੀਤਾ ਹੋਊ, ਉਦੋਂ ਵੀ ਇਹਨਾਂ ਨੂੰ ਇਤਲਾਹ ਕਰ ਸਕਦੇ ਸੀਗੇ ਵੀ ਤੁਸੀਂ ਆਹ ਤੁਸੀਂ ਰਹਿਣ ਵਾਲੇ ਇੱਥੋਂ ਦੇ ਆ, ਆਹ ਜਿਹੜਾ ਨੰਬਰ ਤੁਸੀਂ ਹੁਣ ਇਹਦੇ 'ਚ ਅਟੈਚ ਕਰਾਉਣਾ ਚਾਹੁੰਦੇ ਆ, ਬਦਲਣਾ ਚਾਹੁੰਦੇ ਆ, ਇਹ ਨੰਬਰ ਕਿਸੇ ਮੰਨ ਲਓ ਵੈਸਟ ਬੰਗਾਲ ਦਾ ਜਾਂ ਕਿਤੋਂ ਹੋਰ ਦਾ, ਉਦੋਂ ਵੀ ਇਹਨਾਂ ਨੂੰ ਬੈਂਕ ਨੂੰ ਚਾਹੀਦਾ ਇਹ ਸੂਚਿਤ ਕੀਤਾ ਜਾਂਦਾ ਇਹਨਾਂ ਨੂੰ। ਇਹ ਫੇਰ ਵੀ
ਫਾਰਮ ਭਰਾਉਂਦੇ ਆ ਜੀ, ਵੈਸੇ ਆਧਾਰ ਕਾਰਡ ਦੀ ਫੋਟੋ ਕਾਪੀ ਲੈ ਕੇ ਨਾਲ ਫਾਰਮ
ਫਾਰਮ ਭਰਾਉਂਦੇ ਆ ਬਕਾਇਦਾ, ਬੰਦੇ ਦੇ ਸਾਈਨ ਹੁੰਦੇ ਆ,
ਪੰਜਾਬੀ ਦੇ ਵਿੱਚ ਤੁਹਾਨੂੰ ਮੈਂ ਕਹਿ ਦੇਣਾ
ਭਰਾ ਕੇ ਸਾਈਨ ਕਰਾਉਂਦੇ ਆ ਜੀ, ਉਸ ਤੋਂ ਬਾਅਦ ਨੰਬਰ ਚੇਂਜ ਹੁੰਦਾ ਜੀ। ਅਸੀਂ ਚੇਂਜ ਕਰਾਉਣ ਜਾਂਦੇ ਆ ਜੀ, ਛੇ ਛੇ ਸੱਤ ਦਿਨ ਲੱਗ ਜਾਂਦੇ ਆ। ਆਪਣੇ ਕੀ ਕਰਦੇ ਆ, ਉਹਦੇ ਵੇਖਦੇ ਕਿਹੜਾ ਇਹਨਾਂ ਦਾ ਨਾਂ ਲੱਗਿਆ ਹੋਇਆ, ਪੈਨ ਕਾਰਡ ਕਿਹੜਾ ਲੱਗਿਆ ਹੋਇਆ, ਉਹਦੀ ਕਾਪੀ ਲੈਂਦੇ ਆ ਜੀ, ਉਹਦੇ ਤੇ ਸਾਈਨ ਕਰਾਉਂਦੇ ਆ ਜੀ, ਫਾਰਮ ਭਰਾਉਂਦੇ ਆ ਜੀ। ਉਸ ਤੋਂ ਬਾਅਦ ਚੌਥੇ ਪੰਜਵੇਂ ਦਿਨ ਜਾ ਕੇ ਬੈਂਕ ਦਾ ਜਿਹੜਾ ਉਹ ਜਿਹੜਾ ਖਾਤਾ ਨੰਬਰ, ਆਪਣਾ ਦੂਜਾ ਬੈਂਕ ਦਾ ਜਿਹੜਾ ਮੋਬਾਈਲ ਨੰਬਰ ਹੈ, ਉਹ ਚੇਂਜ ਹੁੰਦਾ ਜੀ ਉਦੋਂ ਬਾਅਦ ਦੇ ਵਿੱਚ।
ਡਿਟੇਲ ਸਾਰੀ।
ਇਹ ਤਾਂ ਬਾਹਰ ਦੀ ਬਾਹਰ ਹੀ ਇਹਨਾਂ ਨੇ, ਇਹ ਤਾਂ ਇਹਨਾਂ ਨੇ ਬਾਹਰ ਦੀ ਬਾਹਰ ਹੀ।
ਇਹ ਤਾਂ ਜੀ ਮੰਨ ਲਓ ਆਪਾਂ ਕੋਈ ਲਿਮਟ ਬੰਨ੍ਹਦੇ ਆ, ਮੇਰੀ ਲਿਮਟ ਸੀਗੀ ਕਿਤੇ, ਕੋਈ ਗਰੰਟਡ ਹੁੰਦਾ, ਗਰੰਟਡ ਤੋਂ ਸਾਈਨ ਕਰਾਏ ਬਾਅਦ ਆਪਣੀਆਂ ਲਿਮਟਾਂ 'ਚ ਪੰਜ ਚਾਰ ਦਿਨ ਲੇਟ ਹੋ ਜੇ, ਵੇਖੋ ਕੀ ਕੁਝ ਕਰਦੇ। ਤੇ ਇੰਨਾ ਪੈਸਾ ਬੈਂਕ 'ਚ ਆਇਆ ਜੀ, ਲੈਣ ਦੇਣ ਪੰਜ ਪੰਜ ਲੱਖ ਦਾ ਹੋਇਆ, ਉਹਦੇ ਜ਼ਿੰਮੇਦਾਰ ਤਾਂ ਬੈਂਕ ਹੀ ਹੈ ਜੀ। ਆਉਣ ਵਾਲੇ ਦਿਨਾਂ 'ਚ ਜੇ ਉੱਨੀ ਇੱਕੀ ਕੋਈ ਵੀ ਕੋਈ ਵੀ ਕੋਈ ਲੋੜ ਪਊਗੀ ਜੀ, ਖੋਸਾ ਜਥੇਬੰਦੀ ਡਟ ਕੇ ਸਾਥ ਦੇਊਗੀ। ਇਹ ਬਾਈ ਦਾ, ਥਰਾਜ ਵਾਲੇ ਬਾਈ ਦਾ, ਸਾਡਾ ਗਵਾਂਢੀ ਹੈ ਪਿੰਡ ਦਾ। ਉੱਨੀ ਇੱਕੀ ਅਸੀਂ ਹੋਣ ਨਹੀਂ ਦੇਣਾ, ਬਣਦਾ ਬਣਦੀ ਕਾਰਵਾਈ ਕਰਾ ਕੇ ਹਟਾਂਗੇ ਜੀ।
ਮੈਂ ਕਿਹਾ ਜਵਾਬ ਦੇਣ ਤੋਂ ਮੈਨੇਜਰ ਸਾਹਿਬ ਹੁਣ ਬ੍ਰਾਂਚ ਵਾਲੇ ਸਾਹਮਣੇ ਵੇਂਦੇ ਆਪਾਂ ਭੱਜ ਰਹੇ ਆ।
ਭੈਣ ਜੀ, ਮੇਰੀ ਗੱਲ ਸੁਣੋ, ਐਨ ਬੈਨ ਕੀ ਹੈ, ਅਸੀਂ ਇਸ ਪਰਿਵਾਰ ਦੇ ਨਾਲ ਖੜੇ ਹਾਂ, ਠੀਕ ਹੈ। ਤਾਂ ਜੇਕਰ ਬੈਂਕ ਇਹ ਸੋਚੇ ਵੀ ਅਸੀਂ ਸਾਡਾ ਇਹ 'ਚ ਕੋਈ ਗੁਨਾਹ ਨਹੀਂ, ਤਾਂ ਅਸੀਂ ਇਹ ਬੈਂਕ ਦੀ ਘੇਰਾਬੰਦੀ ਵੀ ਕਰਾਂਗੇ, ਕੰਟੀਨਿਊ ਧਰਨਾ ਵੀ ਚਲਾਉਣਾ ਪਵੇ, ਅਸੀਂ ਇਹ ਪਰਿਵਾਰ ਦਾ ਕੋਈ ਨੁਕਸਾਨ ਨਹੀਂ ਹੋਣ ਦੇਣਾਗਾ। ਇਹ ਕ- ਪੰਜਾਬੀ ਦੇ ਵਿੱਚ ਕੀ ਆ ਵੀ ਕੁੱਤੀ ਚੋਰਾਂ ਸੰਗ ਰਲੀ ਹੋਈ ਆ, ਬੈਂਕ ਵਾਲੇ ਵਿੱਚ ਰਲੇ ਵੇ ਠੱਗੀ ਮਾਰਨ।